ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਵਾ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਜਲਨ ਬੁਝੀ ਸੀਤਲ ਹੋਏ ਮਨੁਵਾ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹਿਲਾ ਚੌਥਾ ਪੰਚ ਪਦਾ। ਅਚਰ ਚਰੈ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਭ੍ਰਮ ਕਾਟਿਆ ਜਾਈ। ਅਚਰ ਚਰੈ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਭ੍ਰਮ ਕਾਟਿਆ ਜਾਈ। ਮੇਰੇ ਗੋਬਿੰਦ ਆਪਣੇ ਜਨ ਕੋ ਦੇ ਵਡਿਆਈ। ਗੁਰਮਤਿ ਰਾਮ ਨਾਮ ਪਰਗਾਸੋ, ਸਦਾ ਰਹੋ ਸ਼ਰਣਾਈ। ਰਹਾਉ। ਏ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਤਾਂ ਹਰ ਨਾਮ ਸਮਾਣਾ। ਜਿਸ ਕੇ ਵਥ ਸੋਈ ਪ੍ਰਭ ਜਾਣੈ, ਜਿਸਨੋ ਦੇ ਸੋ ਪਾਏ।
ਵਸਤ ਅਨੂਪ ਅਤਿ ਅਗੰਮ ਅਗੋਚਰ, ਗੁਰ ਪੂਰਾ ਅਲਖ ਲਖਾਏ। ਜਿਨੇ ਚਾਖੀ ਸੋਈ ਜਾਣੈ, ਗੂੰਗੇ ਕੀ ਮਿਠਿਆਈ। ਰਤਨ ਲੁਕਾਇਆ ਲੁਕੈ ਨਾਹੀ, ਜੇ ਕੋ ਰਖੈ ਲੁਕਾਈ। ਸਭ ਕਿਛ ਤੇਰਾ ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਜਿਸਨੋ ਦਾਤ ਕਰੈ ਸੋ ਪਾਏ, ਜਨ ਨਾਨਕ ਅਵਰ ਨਾ ਕੋਈ। ਸਭ ਕਿਛ ਤੇਰਾ ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਜਿਸਨੋ ਦਾਤ ਕਰੈ ਸੋ ਪਾਏ, ਜਨ ਨਾਨਕ ਅਵਰ ਨਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਪਾਵਨ ਪਵਿੱਤਰ HUKAMNAMA ਸੋਰਠ ਰਾਗ ਅੰਦਰ ਧੰਨ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਜੀ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਸੱਤ, ਛੇ ਸੌ ਅੱਠ ਤੇ ਸ਼ੋਭਾਇਮਾਨ ਹੈ। ਜਿਵੇਂ ਆਪ ਜੀ ਨੇ ਸ਼ਰਵਣ ਕੀਤਾ ਹੈ ਕਿ ਸ਼ਬਦ ਦੇ ਰੰਗ ਵਿੱਚ ਲਿਖਿਆ ਗਿਆ ਪੰਜ ਪਦਾ। ਪੰਜ ਪਦਾ ਭਾਵ ਇਸ ਸ਼ਬਦ ਦੇ ਪੰਜ ਪਦ ਨੇ, ਪੰਜ ਬੰਦ ਹਨ। ਜੇ ਚੌਪਦੇ ਵਿੱਚ ਚਾਰ ਬੰਦ ਹਨ, ਜੇ ਦੋ ਤੁਕੇ ਭਾਵੇਂ ਦੋ ਲਾਈਨਾਂ ਦਾ ਸ਼ਬਦ, ਤਿੰਨ ਤੁਕੇ ਭਾਵੇਂ ਤਿੰਨ ਲਾਈਨਾਂ ਦਾ ਸ਼ਬਦ, ਹਰ ਇੱਕ ਬੰਦ ਜਿਹੜਾ ਹੈ ਉਹ ਤਿੰਨ ਲਾਈਨਾਂ ਵਾਲਾ ਹੈ। ਜੇ ਦੋ ਤੁਕੇ ਲਿਖੇ ਤਾਂ ਭਾਵ ਹੈ ਹਰ ਇੱਕ ਬੰਦ ਦੋ ਲਾਈਨਾਂ ਵਾਲਾ ਹੈ। ਹੁਣ ਪੰਜ ਪਦੇ ਦਾ ਭਾਵ ਹੈ ਇਸ ਸ਼ਬਦ ਦੇ ਜੋ ਪੰਜ ਬੰਦ ਹਨ, ਇੱਕ ਬੰਦ ਰਹਾਉ ਦਾ ਹੈ, ਬਾਕੀ ਜੋ ਬੰਦ ਨੇ ਉਹ ਪੰਜ ਹਨ। ਸਾਹਿਬ ਜੀ ਕਹਿੰਦੇ ਕਿ ਅਚਰ ਚਰੈ ਤਾਂ ਸਿੱਧ ਹੋਈ। ਅਚਰ ਨੂੰ ਚਰਿਆ ਨਾ ਜਾ ਸਕੇ।
ਪਸ਼ੂ ਜਾਨਵਰ ਘਾਹ ਚਰਦਾ ਹੈ। ਹੁਣ ਜਿਹੜਾ ਘਾਹ ਚਰਿਆ ਨਹੀਂ ਗਿਆ, ਭਾਵ ਜਿਹੜੀ ਚੀਜ਼ ਖਾਧੀ ਨਾ ਜਾ ਸਕਦੀ ਹੋਵੇ ਤੇ ਕੋਈ ਬੰਦਾ ਖਾਵੇ, ਕਹਿੰਦੇ ਜਦੋਂ ਖਾਏਗਾ ਫਿਰ ਸਿੱਧ ਹੋਈ, ਉਹਨੂੰ ਕਾਮਯਾਬੀ ਮਿਲੇਗੀ। ਹੁਣ ਕੋਈ ਬੰਦਾ ਬਿਮਾਰ ਹੈ ਤਾਂ ਕਈਆਂ ਨੂੰ ਜਿਹੜੀ ਮੈਡੀਸਨ ਦਵਾਈ ਖਾਣ ਦਾ ਮਨ ਨਹੀਂ ਕਰਦਾ, ਕੌੜੀ ਲੱਗਦੀ ਹੈ ਜੀ, ਤੇ ਜਦੋਂ ਖਾ ਲੈਂਦਾ ਉਹ ਤਾਂ ਫਿਰ ਠੀਕ ਵੀ ਹੋ ਜਾਂਦਾ ਨਾ। ਕਹਿਣ ਤੋਂ ਭਾਵ ਕੋਈ ਐਸਾ ਕੰਮ ਜਿਹੜਾ ਲੋਕ ਕਹਿੰਦੇ ਨੇ ਇਹ ਕੰਮ ਕੋਈ ਕਰ ਨਹੀਂ ਸਕਦਾ, ਪਰ ਜਦੋਂ ਕੋਈ ਬੰਦਾ ਮਿਹਨਤ ਕਰਦੇ ਉਹ ਕੰਮ ਕਰਦਾ, ਕਹਿੰਦਾ ਫਿਰ ਉਹਨੂੰ ਪ੍ਰਾਪਤੀ ਵੀ ਹੁੰਦੀ। ਹੁਣ ਜਿਹੜੇ ਬੱਚੇ ਪੜ੍ਹ ਕੇ ਆਈ ਏ ਐਸ ਆਫੀਸਰ ਬਣਦੇ ਨੇ, ਯੂ ਪੀ ਐਸ ਸੀ ਦਾ ਇਮਤਿਹਾਨ ਪਾਸ ਕਰਦੇ ਨੇ, ਕੇ ਏ ਐਸ ਕਰਦੇ ਹਨ, ਬੜੀ ਮਿਹਨਤ ਹੈ, ਰਾਤ ਨਹੀਂ ਕਰ ਦਿੰਦੇ ਨੇ। ਜਿਹੜੇ ਉਸ ਲੈਵਲ 'ਤੇ ਪੁੱਜਦੇ ਨੇ ਨਾ, ਪੁੱਛੋ ਜਦੋਂ ਇੰਟਰਵਿਊ ਹੁੰਦਾ, ਕਹਿੰਦੇ ਅਸੀਂ ਰਾਤ ਪੂਰੀ ਪੜ੍ਹਦੇ ਰਹਿੰਦੇ ਸੀ, ਸਿਰਫ ਦੋ ਘੰਟੇ ਰਾਤ ਨੂੰ ਸੌਣਾ। ਅਸੀਂ ਪੰਜ ਸਾਲ ਤੋਂ ਮੋਬਾਈਲ ਟੱਚ ਤੱਕ ਨਹੀਂ ਕੀਤਾ, ਮੋਬਾਈਲ ਤੋਂ ਦੂਰ ਰਹੇ ਹਾਂ, ਸੋਸ਼ਲ ਮੀਡੀਆ ਦੂਰ ਰਹੇ ਹਾਂ, ਪਰਿਵਾਰਾਂ ਵਿੱਚ ਲੋਕਾਂ ਦੇ ਫੰਕਸ਼ਨ ਜਾਣਾ ਹੀ ਨਹੀਂ। ਅਸੀਂ ਪੂਰਾ ਆਪਣਾ ਫੋਕਸ ਪੜ੍ਹਾਈ ਵਾਲੇ ਪਾਸੇ ਰੱਖਿਆ, ਅਸੀਂ ਕਾਮਯਾਬੀ ਸਾਨੂੰ ਮਿਲੀ। ਜਦੋਂ ਕੋਈ ਕਹਿੰਦਾ ਇਹ ਕੰਮ ਹੋ ਹੀ ਨਹੀਂ ਸਕਦਾ, ਬੰਦਾ ਕਰ ਹੀ ਨਹੀਂ ਸਕਦਾ, ਪਰ ਜਦੋਂ ਕੋਈ ਬੰਦਾ ਮਿਹਨਤ ਕਰਦਾ ਉਹ ਕੰਮ ਕਰ ਸਕਦਾ। ਕਹਿੰਦੇ ਸਿੱਧੀ ਤੇ ਬੁੱਧ ਪਾਈ, ਇਸ ਕਾਮਯਾਬੀ ਤੋਂ ਫਿਰ ਉਹਨੂੰ ਅਕਲ ਮਿਲਦੀ ਹੈ, ਸਮਝ ਆਉਂਦੀ ਹੈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਭਰਮ ਕਾਟਿਆ ਜਾਈ। ਜਦੋਂ ਉਹਦੇ ਹਿਰਦੇ ਦੇ ਵਿੱਚ ਰੱਬ ਦੇ ਪ੍ਰੇਮ ਦੇ ਤੀਰ ਵੱਜਦੇ ਨੇ ਤੇ ਕਹਿੰਦੇ ਫਿਰ ਉਹਦੇ ਅੰਦਰ ਦੇ ਜਿਹੜੇ ਭਰਮ ਸਨ, ਭੁਲੇਖੇ ਸੀ, ਉਹ ਦੂਰ ਹੋ ਜਾਂਦੇ। ਜਦੋਂ ਸ਼ਬਦ ਦਾ ਬਾਣ ਵੱਜਦਾ ਫਿਰ ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਣ, ਪਾਵੋਂ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਕੋਈ ਭਰਮ ਸੀ ਜਦੋਂ, ਉਦੋਂ ਪੈਰਾਂ ਨਾਲ ਬੰਦਾ ਸ਼ਾਮ ਹੁੰਦੀ ਦੌੜਦਾ ਸੀ ਠੇਕੇ ਵਾਲੇ ਪਾਸੇ, ਕਦੇ ਬਿਊਟੀ ਪਾਰਲਰ 'ਤੇ ਜਾਣਾ, ਕਦੇ ਨਾਈ ਦੇ ਕੋਲ ਜਾ ਕੇ ਕਿਸੇ ਦੇ ਬੇਅਦਬੀ ਕਰਦਾ ਸੀ। ਪਰ ਜਦੋਂ ਗੁਰੂ ਦੇ ਗਿਆਨ ਦਾ ਤੀਰ ਵੱਜਿਆ, ਉਦੋਂ ਸਮਝ ਆ ਗਈ, ਕਹਿੰਦਾ ਕਿ ਨਹੀਂ, ਮੈਂ ਜ਼ਿੰਦਗੀ ਬਰਬਾਦ ਕਰ ਲਈ। ਜਿਹੜੀ ਜ਼ੁਬਾਨ ਪਿੱਛੇ ਨਿੰਦਾ ਚੁਗਲੀਆਂ ਕਰਦੀ ਸੀ, ਕਬੀਰ ਗੂੰਗਾ ਹੁਆ ਬਾਵਰਾ, ਹੁਣ ਗੂੰਗਾ ਹੋ ਗਿਆ, ਹੁਣ ਜ਼ੁਬਾਨ ਨਿੰਦਾ ਨਹੀਂ ਕਰਦੀ। ਬਾਵਰਾ ਹੁਣ ਰੱਬ ਦੇ ਪ੍ਰੇਮ ਵਿੱਚ ਝੱਲਾ ਹੋ ਗਿਆ। ਬਹਿਰਾ ਹੁਆ ਕਾਨ, ਜਿਹੜੇ ਕੰਨ ਪਿੱਛੇ ਸੁਣਦੇ ਸਨ ਸੰਸਾਰ ਦੇ ਗੰਦੇ ਗਾਣੇ, ਨਿੰਦਾ ਚੁਗਲੀ ਦੀ ਗੱਲਾਂ, ਹੁਣ ਨਹੀਂ ਸੁਣਦੇ, ਹੁਣ ਕੰਨਾਂ 'ਚ ਬੋਲਾ ਹੋ ਗਿਆ। ਪਾਵੋਂ ਤੇ ਪਿੰਗਲ ਪਿਆ, ਪੈਰਾਂ ਤੋਂ ਪਿੰਗਲਾ ਹੋ ਗਿਆ, ਜਿਹੜੇ ਪੈਰ ਗਲਤ ਪਾਸੇ ਲੈ ਜਾਂਦੇ ਸਨ ਹੁਣ ਨਹੀਂ ਜਾਂਦਾ। ਮਾਰਿਆ ਸਤਿਗੁਰ ਬਾਣ, ਜਦੋਂ ਗੁਰੂ ਨੇ, ਪ੍ਰਮਾਤਮਾ ਨੇ ਰੱਬ ਦੇ ਸ਼ਬਦ ਦਾ ਬਾਣ ਮਾਰਿਆ।
ਸਤਿਗੁਰੂ ਕਹਿੰਦੇ ਨੇ, ਜਦੋਂ ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਭਰਮ ਕਾਟਿਆ ਜਾਈ, ਫਿਰ ਉਹਦਾ ਭਰਮ ਦੂਰ ਹੋ ਜਾਂਦਾ। ਮੇਰੇ ਗੋਬਿੰਦ ਆਪਣੇ ਜਨ ਕੋ ਦੇ ਵਡਿਆਈ। ਹੇ ਮੇਰੇ ਗੋਬਿੰਦ, ਹੇ ਮੇਰੇ ਅਕਾਲ ਪੁਰਖ ਵਾਹਿਗੁਰੂ, ਮੈਂ ਤੇਰਾ ਸੇਵਕ, ਮੈਨੂੰ ਵਡਿਆਈ ਇੱਜ਼ਤ ਬਖਸ਼। ਇੱਕ ਇੱਜ਼ਤ ਹੁੰਦੀ ਹੈ ਸੰਸਾਰ ਦੀ। ਕਿਸੇ ਕੋਲ ਚਾਰ ਪੈਸੇ ਲੋਕ ਇੱਜ਼ਤ ਕਰਦੇ ਨੇ, ਚਾਰ ਪੈਸੇ ਚਲੇ ਜਾਣ ਇੱਜ਼ਤ ਖਤਮ ਹੋ ਜਾਂਦੀ ਹੈ। ਕਿਸੇ ਨੂੰ ਕੁਰਸੀ ਮਿਲ ਗਈ, ਅਹੁਦਾ ਮਿਲ ਗਿਆ, ਲੋਕ ਅੱਗੇ ਪਿੱਛੇ ਸਰਦਾਰ ਜੀ ਸਰਦਾਰ ਜੀ ਕਰੀ ਜਾਂਦੇ ਨੇ, ਬੜਾ ਸਤਿਕਾਰ ਕਰਦੇ ਹਨ। ਜਦੋਂ ਕੁਰਸੀ ਹਟ ਗਈ ਨਾ, ਫਿਰ ਕੋਈ ਸਲਾਮ ਨਹੀਂ ਕਰਦਾ ਉਸ ਨੂੰ। ਇਹ ਦੁਨਿਆਵੀ ਇੱਜ਼ਤ ਹੈ। ਪਰ ਕਹਿਣ ਲੱਗੇ ਜਿਹੜੇ ਰੱਬ ਦੇ ਦਰ ਤੋਂ ਇੱਜ਼ਤ ਮਿਲਦੀ ਹੈ, ਉਹ ਸੱਚੀ ਇੱਜ਼ਤ ਹੁੰਦੀ ਹੈ। ਬੰਦਾ ਸੰਸਾਰ ਚਲਾ ਜਾਂਦਾ, ਫਿਰ ਵੀ ਇੱਜ਼ਤ ਬਣੀ ਰਹਿੰਦੀ ਹੈ। ਜਿਹੜੀ ਇੱਜ਼ਤ ਬਖਸ਼ੀ ਨਾ ਗੁਰੂ ਨੇ, ਜਿਹਨੇ ਕਿਹਾ ਕਿ ਇਹ ਮੇਰਾ ਹਿਰਦਾ ਹੈ, ਇਹ ਅੰਗਦ ਹੈ। ਭਾਈ ਲਹਿਣੇ ਨੂੰ ਇੱਜ਼ਤ ਬਖਸ਼ੀ ਗੁਰੂ ਨਾਨਕ ਪਾਤਸ਼ਾਹ ਨੇ, ਉਹਨੂੰ ਅੰਗਦ ਬਣਾਇਆ, ਮੇਰਾ ਹਿਰਦਾ ਹੈ। ਪਰਮਹੰਸ ਦੀ ਉਪਾਧੀ ਗੁਰੂ ਸਾਹਿਬ ਦਿੱਤੀ ਹੈ ਭਾਈ ਪਾਰੋ ਜੀ ਨੂੰ। ਇਹ ਪਰਮਹੰਸ ਹੈ, ਇਹ ਬੜਾ ਸਿਆਣਾ ਹੈ, ਕਿਉਂਕਿ ਹੰਸ ਦੀ ਬਿਰਤੀ ਹੈ ਨਾ। ਕਹਿੰਦੇ ਕਿ ਜੇ ਇੱਕ ਕਟੋਰੇ ਵਿੱਚ ਦੁੱਧ ਵੀ ਪਾ ਦਿਓ, ਪਾਣੀ ਵੀ ਪਾ ਦਿਓ, ਤੇ ਉਹ ਕੀ ਕਰਦਾ, ਉਹ ਫਿਰ ਉਹਨੂੰ ਵਖਰੇਵਾ ਕਰਨ ਦੀ ਨੌਲੇਜ ਹੈ, ਇਤਨਾ ਗਿਆਨ ਹੈ ਉਸਨੂੰ ਕਿ ਉਹਦੇ ਜ਼ੁਬਾਨ ਵਿੱਚ ਖਟਾਸ ਹੁੰਦੀ ਹੈ, ਦੁੱਧ ਵੱਖਰਾ ਪਾਣੀ ਵੱਖਰਾ ਕਰ ਦਿੰਦਾ। ਭਾਵ ਜਦੋਂ ਬੰਦਾ ਗੁਰਮੁਖ ਹੰਸ ਬਣ ਜਾਂਦਾ, ਉਹਨੂੰ ਸਮਝਦੇ ਚੰਗਾ ਕੀ ਤੇ ਮਾੜਾ ਕੀ ਹੈ। ਤੇ ਗੁਰੂ ਸਾਹਿਬ ਜਿਹੜਾ ਮਾਨ ਦਾ ਕਹਿੰਦੇ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਬਿਧੀ ਚੰਦ ਮੇਰਾ ਸੀਨਾ ਹੈ, ਗਲਵਕੜੀ ਜਿਹੜਾ ਮਾਣ ਗੁਰੂ ਸਾਹਿਬ ਦੇ ਰਹੇ ਨੇ, ਕੋਈ ਦੁਨੀਆ ਦੇ ਬੰਦਾ ਨਹੀਂ ਦੇ ਸਕਦਾ, ਧਨ ਤੋਂ ਨਹੀਂ ਮਿਲ ਸਕਦਾ। ਤੇ ਕਹਿੰਦੇ ਕਿ ਮੈਂ ਤੁਹਾਡਾ ਸੇਵਕ ਹਾਂ, ਮੈਨੂੰ ਮਾਣ ਬਖਸ਼ੋ। ਗੁਰਮਤਿ ਰਾਮ ਨਾਮ ਪਰਗਾਸੋ ਸਦਾ ਰਹੋ ਸ਼ਰਣਾਈ। ਮੇਰੇ ਹਿਰਦੇ ਵਿੱਚ ਆਪਣੀ ਗੁਰਮਤਿ ਦਾ ਪ੍ਰਕਾਸ਼ ਕਰ ਦਿਓ, ਮੈਂ ਹਮੇਸ਼ਾ ਤੁਹਾਡੀ ਸ਼ਰਨ ਵਿੱਚ ਰਵਾਂ, ਮੇਰੇ ਤੇ ਕਿਰਪਾ ਕਰੋ, ਮੈਂ ਹਮੇਸ਼ਾ ਤੁਹਾਡੀ ਸ਼ਰਨ ਵਿੱਚ ਰਵਾਂ, ਤੁਹਾਡੇ ਕਹੇ ਅਨੁਸਾਰ ਤੁਰਦਾ ਰਵਾਂ। ਇਹ ਸੰਸਾਰ ਸਭ ਆਵਣ ਜਾਣਾ, ਕਹਿੰਦੇ ਸਾਰਾ ਸੰਸਾਰ ਜਿਹੜਾ ਹੈ ਨਾ, ਇਹ ਆਉਣ ਜਾਣ ਲੱਗਾ ਹੋਇਆ, ਕੋਈ ਆ ਰਿਹਾ ਕੋਈ ਜਾ ਰਿਹਾ, ਕਿ ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ, ਕੋਈ ਜੰਮ ਰਿਹਾ ਕੋਈ ਮਰ ਰਿਹਾ। ਮਨ ਮੂਰਖ ਚੇਤ ਅਜਾਣਾ, ਪਰ ਐ ਮੂਰਖ ਮਨ, ਤੂੰ ਅਣਜਾਣ ਬਣ ਕੇ ਤੁਰਿਆ ਫਿਰਦਾ, ਤੂੰ ਭੁੱਲ ਹੀ ਗਿਆ ਕਿ ਮੈਂ ਵੀ ਸੰਸਾਰ ਤੋਂ ਚਲੇ ਜਾਣਾ। ਅੱਜ ਜਦੋਂ ਬੰਦੇ ਵੱਲ ਵੇਖੋ ਨਾ ਬੇਈਮਾਨੀ ਧੋਖਾ ਫਰੇਬ ਕਰਦਿਆਂ, ਇਉਂ ਲੱਗਦਾ ਇਹਨੇ ਜਾਣਾ ਹੀ ਨਹੀਂ ਸੰਸਾਰ ਤੋਂ, ਵੀ ਇਕੱਠਾ ਕਰੀ ਜਾ ਰਹੇ ਹੈ। ਜੇ ਸਮਝ ਆਵੇ, ਗਿਆਨ ਆ ਜਾਵੇ, ਨਹੀਂ ਕਦ ਲਈ ਧੋਖਾ ਕਰਨਾ ਹੈ, ਜ਼ਿੰਦਗੀ ਚਾਰ ਦਿਹਾੜੇ ਦੀ ਹੈ, ਚੰਗੀ ਗੁਜ਼ਾਰ ਕੇ ਜਾਈਏ, ਕਿਉਂ ਕਿਸੇ ਦਾ ਮਾੜਾ ਕਰੀਏ।
ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਤਾਂ ਹਰ ਨਾਮ ਸਮਾਣਾ। ਕਹਿੰਦੇ ਹੇ ਹਰੀ ਜੀ, ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਮੇਰੇ ਤੇ ਕਿਰਪਾ ਕਰੋ, ਗੁਰ ਮੇਲੋ, ਗੁਰੂ ਦਾ ਮਿਲਾਪ ਕਰਵਾ ਦਿਓ ਤਾਂ ਕਿ ਮੈਂ ਵੀ ਤੁਹਾਡੇ ਨਾਮ ਵਿੱਚ ਸਮਾਇਆ ਰਵਾਂ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸ ਨੂੰ ਦੇ ਸੋ ਪਾਏ। ਕਹਿੰਦੇ ਇਹ ਵਸਤ ਜਿਹੜੀ ਹੈ ਨਾ ਨਾਮ ਦੀ, ਜਿਸ ਦੀ ਹੈ ਉਹ ਇਸ ਬਾਰੇ ਜਾਣਦਾ ਹੈ। ਹੁਣ ਇਹ ਵਸਤੂ ਨਾਮ ਦੀ ਗੁਰੂ ਦੇ ਕੋਲ ਹੈ, ਤੇ ਜਿਸ ਮਨੁੱਖ ਦਾ ਜੀਵਨ ਗੁਰੂ ਨੂੰ ਪ੍ਰਵਾਨ ਹੋ ਗਿਆ, ਚੰਗਾ ਲੱਗਾ, ਉਹਨੂੰ ਨਾਮ ਦੀ ਦਾਤ ਦੇ ਦਿੰਦਾ ਹੈ। ਵਸਤ ਅਨੂਪ ਅਤ ਅਗੰਮ ਅਗੋਚਰ, ਗੁਰ ਪੂਰਾ ਅਲਖ ਲਖਾਏ। ਕਹਿੰਦੇ ਨਾਮ ਵਸਤੂ ਬਹੁਤ ਸੋਹਣੀ ਹੈ, ਪਰ ਕਹਿਣ ਲੱਗੇ ਇਹ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਪਰ ਗੁਰੂ ਜਿਸ ਤੇ ਕਿਰਪਾ ਕਰਦਾ ਹੈ ਤੇ ਉਹਨੂੰ ਫਿਰ ਇਹ ਅਲੱਖ ਜੋ ਜਿਸ ਨਾਮ ਨੂੰ ਵੇਖਿਆ ਨਹੀਂ ਜਾ ਸਕਦਾ, ਜਿਸ ਰੱਬ ਨੂੰ ਵੇਖਿਆ ਨਹੀਂ ਜਾ ਸਕਦਾ, ਗੁਰੂ ਉਸ ਰੱਬ ਦਾ ਹੀ ਮਿਲਾਪ ਕਰਵਾ ਦਿੰਦਾ। ਫਿਰ ਜਿਹਨੇ ਚਾਖੀ ਸੋਈ ਜਾਣੈ, ਉਹਨੇ ਨਾਮ ਦੀ ਵਸਤੂ ਜਿਹਨੇ ਚੱਖੀ ਹੈ ਨਾ, ਉਹ ਉਹੀ ਜਾਣਦਾ ਇਸ ਬਾਰੇ। ਨਾਮ ਦੀਆਂ ਗੱਲਾਂ ਕਰਨੀਆਂ ਸੌਖੀਆਂ ਨੇ, ਨਾਮ ਦੀਆਂ ਕਥਾ ਕਹਾਣੀਆਂ ਕਰਨੀਆਂ ਸੌਖੀਆਂ ਨੇ, ਪਰ ਨਾਮ ਜਦੋਂ ਇਹ ਜਿਹਨੇ ਹਿਰਦੇ ਵਸਾ ਲਿਆ, ਕਹਿੰਦੇ ਕਿ ਉਹੀ ਜਾਣਦਾ, ਫਿਰ ਉਹ ਬਿਆਨ ਨਹੀਂ ਕਰ ਸਕਦਾ। ਗੂੰਗੇ ਕੀ ਮਠਿਆਈ, ਜਿਵੇਂ ਕਿ ਗੂੰਗੇ ਨੂੰ ਤੁਸੀਂ ਮਠਿਆਈ ਦੇ ਦਿਓ। ਸਾਡੇ ਬੱਚੇ ਛੋਟੇ ਹੋਣ ਨਾ ਘਰ ਵਿੱਚ, ਚਾਰ ਪੰਜ ਮਹੀਨੇ ਛੇ ਮਹੀਨੇ ਦਾ ਬੱਚਾ ਬੋਲ ਨਹੀਂ ਸਕਦਾ, ਤੁਸੀਂ ਉਹਦੇ ਮੂੰਹ ਵਿੱਚ ਮਿਠਿਆਸ ਕੋਈ ਟੌਫੀ ਪਾਓਗੇ, ਚਾਕਲੇਟ ਪਾਓਗੇ, ਉਹਦਾ ਹਾਵ ਭਾਵ ਦੱਸਦਾ ਉਹਨੂੰ ਚੰਗਾ ਲੱਗ ਰਿਹਾ। ਅਤੇ ਜੇ ਕੋਈ ਖੱਟੀ ਚੀਜ਼ ਪਾਓਗੇ, ਉਹਦੇ ਹਾਵ ਭਾਵ ਦੱਸਦਾ ਉਹਨੂੰ ਖੱਟੀ ਚੀਜ਼ ਲੱਗ ਰਹੀ ਹੈ। ਉਹ ਬੋਲ ਕੇ ਨਹੀਂ ਦੱਸ ਸਕਦਾ ਕਿ ਇਹ ਖੱਟਾ ਲੱਗ ਰਿਹਾ, ਕੌੜਾ ਲੱਗ ਰਿਹਾ, ਮੈਨੂੰ ਪਸੰਦ ਨਹੀਂ ਆਇਆ, ਪਰ ਉਹਦੇ ਹਾਵ ਭਾਵ ਦੱਸਣਗੇ ਉਹਨੂੰ ਚੰਗੀ ਲੱਗ ਰਹੀ ਹੈ। ਕਹਿੰਦੇ ਬਸ ਜਿਵੇਂ ਗੁੰਗੇ ਨੂੰ ਮਠਿਆਈ ਦੇ ਦਿਓ, ਉਹਦਾ ਚਿਹਰਾ ਦੱਸੇਗਾ ਇਹਨੂੰ ਬੜੀ ਚੰਗੀ ਲੱਗ ਰਹੀ ਹੈ, ਪਰ ਉਹ ਬਿਆਨ ਨਹੀਂ ਕਰ ਸਕਦਾ। ਕਹਿੰਦੇ ਇਸੇ ਤਰ੍ਹਾਂ ਜਿਹੜਾ ਰੱਬ ਦਾ ਨਾਮ ਜਪਦਾ ਉਹ ਬਿਆਨ ਨਹੀਂ ਕਰ ਸਕਦਾ ਮੈਂ ਰੱਬ ਦਾ ਨਾਮ ਜਪ ਮੇਰਾ ਜੀਵਨ ਕਿਹੋ ਜਿਹਾ ਬਣ ਗਿਆ। ਉਹਦਾ ਜੀਵਨ ਦੱਸਦਾ ਕਿ ਰੱਬ ਦੀ ਬੰਦਗੀ ਕਰਦਾ। ਅੱਜ ਸਾਨੂੰ ਦੱਸਣਾ ਪੈਂਦਾ ਮੈਂ ਜੀ ਇੰਨੇ ਪਾਠ ਕਰ ਰਹੇ ਹਾਂ। ਆਹ ਜਿਹੜੇ ਅਸੀਂ ਹੱਥੀਂ ਮਾਲਾ ਫੜ ਕੇ ਫਿਰਦੇ ਹਾਂ ਨਾ, ਇਹ ਵਿਖਾਵਾ ਹੀ ਹੈ ਕਿ ਮੈਂ ਨਾਮ ਜਪਦਾ। ਜਿਹੜਾ ਨਾਮ ਜਪਦਾ ਉਹਨੂੰ ਦੱਸਣ ਦੀ ਲੋੜ ਨਹੀਂ ਹੁੰਦੀ, ਉਹਦਾ ਜੀਵਨ ਦੱਸਦਾ ਕਿ ਨਾਮ ਜਪਣ ਵਾਲਾ ਬੰਦਾ। ਇੱਕ ਪਾਸੇ ਪਾਠ ਵੀ ਕਰੀ ਜਾਏ ਤੇ ਧੋਖਾ ਵੀ ਕਰੀ ਜਾਏ ਤਾਂ ਉਹ ਪਤਾ ਲੱਗਦਾ ਵੀ ਇਹ ਭੇਖੀ ਹੈ। ਪਰ ਜੇ ਨਾਮ ਹੀ ਜਪ ਰਿਹਾ, ਤੁਸੀਂ ਵੇਖਣਾ ਦੁਨੀਆ ਵਿੱਚ ਕਈ ਐਸੇ ਬੰਦੇ ਨੇ ਸੇਵਾ ਕਰਨ ਵਾਲੇ, ਉਹ ਆਪਣਾ ਨਾਮ ਸ਼ੋਅ ਨਹੀਂ ਕਰਦੇ ਕਿ ਮੈਂ ਸੇਵਾ ਕੀਤੀ। ਉਹ ਕਿਵੇਂ ਕਹਿੰਦੇ ਅਰਦਾਸ ਕਰੋ ਭਾਈ ਸਾਹਿਬ, ਕਹਿ ਦਿਓ ਬਈ ਸੇਵਕ ਦਾ ਕੋਈ ਨਾਂ ਲੈਣ ਦੀ ਲੋੜ ਹੀ ਨਹੀਂ, ਗੁਰੂ ਆਪੇ ਜਾਣੇ ਜਾਣ। ਅਤੇ ਇੱਕ ਉਹ ਨੇ ਕਹਿੰਦੇ ਸਾਡਾ ਨਾਮ ਲਿਆ ਜਾਵੇ। ਅਤੇ ਸਾਹਿਬ ਕੇ ਰਤਨ ਲੁਕਾਇਆ ਲੁਕੈ ਨਾਹੀ, ਜੇ ਕੋ ਰਖੈ ਲੁਕਾਈ। ਉਹਨੇ ਰੱਬ ਦਾ ਨਾਮ ਰਤਨ ਬੜਾ ਕੀਮਤੀ ਹੈ, ਜੇ ਕੋਈ ਲੁਕਾਉਣ ਦੀ ਕੋਸ਼ਿਸ਼ ਵੀ ਕਰੇ ਲੁਕਾ ਨਹੀਂ ਸਕਦਾ। ਕਿ ਕੋਈ ਬੰਦਗੀ ਕਰਦਾ ਹੋਵੇ, ਕਹੇ ਲੋਕਾਂ ਨੂੰ ਪਤਾ ਲੱਗੇ ਮੈਂ ਨਾਮ ਜਪਦਾ, ਉਹਦਾ ਜੀਵਨ ਦੱਸਦਾ ਕਿ ਬੰਦਾ ਬਾਣੀ ਪੜ੍ਹਨ ਵਾਲਾ ਹੈ ਜੀ, ਇਹ ਬੰਦਗੀ ਕਰਨ ਵਾਲਾ ਹੈ।
ਸਭ ਕਿਛ ਤੇਰਾ ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ, ਜੋ ਸੰਸਾਰ ਦ੍ਰਿਸ਼ਟਮਾਨ ਹੈ, ਜੋ ਇਹ ਸੰਸਾਰ ਬਣਿਆ ਹੋਇਆ, ਇਹ ਸਭ ਤੇਰਾ ਹੀ ਹੈ। ਜੋ ਸਾਡੇ ਕੋਲ ਵਸਤੂ ਨੇ ਵੀ ਤੇਰੀਆਂ ਨੇ। ਤੂੰ ਸਾਡੇ ਅੰਦਰ ਦੀਆਂ ਸਾਰੀਆਂ ਗੱਲਾਂ ਜਾਣਦਾ, ਤੂੰ ਅੰਤਰ ਜਾਮੀ। ਅਸੀਂ ਬਾਹਰੋਂ ਜਿੰਨੇ ਮਰਜ਼ੀ ਧਰਮੀ ਚੰਗੇ ਬਣ ਜਾਈਏ, ਜੇ ਅੰਦਰੋਂ ਮਾੜੇ ਹੈ ਤਾਂ ਰੱਬ ਅੰਦਰ ਦੀਆਂ ਸਾਰੀਆਂ ਜਾਣਦਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਅੰਤਰਜਾਮੀ ਹੈ। ਤੂੰ ਸਭਨਾ ਕਾ ਪ੍ਰਭ ਸੋਈ, ਤੂੰ ਸਭ ਦਾ ਮਾਲਕ ਹੈ। ਜਿਸ ਨੂੰ ਦਾਤ ਕਰੈ ਸੋ ਪਾਏ, ਜਨ ਨਾਨਕ ਅਵਰ ਨਾ ਕੋਈ। ਜਿਸ ਤੇ ਕਿਰਪਾ ਕਰਕੇ ਇਹ ਨਾਮ ਦੀ ਦਾਤ ਦਿੰਦੀ, ਉਹੀ ਨਾਮ ਦਾਤ ਪ੍ਰਾਪਤ ਕਰ ਸਕਦਾ ਹੈ। ਤੇ ਕਹਿੰਦੇ ਇਹ ਨਾਮ ਦੀ ਦਾਤ ਕੋਈ ਹੋਰ ਨਹੀਂ ਦੇ ਸਕਦਾ। ਗੁਰੂ ਤੋਂ ਬਿਨਾਂ ਇਹ ਨਾਮ ਦੀ ਪ੍ਰਾਪਤੀ ਨਹੀਂ ਹੋ ਸਕਦੀ। ਗੁਰੂ ਬਿਨਾਂ ਰੱਬ ਦੇ ਗੁਣਾਂ ਦੇ ਰੱਬ ਨਾਲ ਮਿਲਾਪ ਨਹੀਂ ਹੋ ਸਕਦਾ। ਸਤਿਗੁਰ ਕਿਰਪਾ ਕਰਨ, ਅਸੀਂ ਵੀ ਗੁਰੂ ਦੀ ਸ਼ਰਨ ਵਿੱਚ ਆਈਏ, ਇਸ ਜ਼ਿੰਦਗੀ ਦੇ ਮਕਸਦ ਨੂੰ ਸਮਝੀਏ ਔਰ ਉਸ ਪਰਮਾਤਮਾ ਬੰਦਗੀ ਕਰੀਏ, ਤਾਂ ਕਿ ਸਾਡਾ ਵੀ ਸੰਸਾਰ ਵਿੱਚ ਆਉਣਾ, ਇਸ ਮਨੁੱਖਾ ਜੀਵਨ ਵਿੱਚ ਆਉਣਾ ਸਫਲ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ।